ਲੋ ਬਾਈ, ਸੁਬਾਹ ਦਾ ਟਾਈਮ ਹੈ। ਹਾਂ ਬਾਈ, ਜੀ ਕਰਦਾ ਜਾਣ ਨੂੰ? ਕਰਦਾ ਨਹੀਂ? ਮਿਲੋ ਬਾਈ ਇੱਧਰ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਬੰਦਾ ਕਹਿੰਦਾ ਮੈਂ ਹੈ
ਮੀਂਹ ਪਵਾਇਆ ਪਿਆ ਯਾਰ, ਤਸੱਲੀ ਕਰਾਤੀ ਆ ਮੈਂ ਕਿਹਾ ਮੀਂਹ ਦੀ ਤਾਂ ਅੱਜ।
ਦੇਖ ਲੈ, ਜਾ ਚੇਤੇ ਦਾ ਘੰਟਾ ਪਹਿਲਾਂ ਕੋਈ
ਮੈਂ ਕਿਹਾ ਸਹੀ ਆ।
ਲੈ ਅੱਜ ਤੇ ਸਵੇਰੇ ਅੱਜ ਤੇ ਤਾਂ
ਬੱਦਲ ਦਾ।
ਨਹੀਂ, ਇਹ ਗੱਲ ਹੈਗੀ ਆ, ਯਾਦ ਚੇਤੇ ਜ਼ਰੂਰ ਤਾਂ ਉੱਪਰ ਘਟਾ ਇਹ ਜੀ ਚੜੀ ਵੀ ਤੀ ਵੀ।
ਹਾਂ, ਘੜਾ ਬਹੁਤ ਸੀ, ਸੱਜਰੀ ਦੀ ਉਹ
ਹਾਂ, ਪਰ ਆਏ ਤਾਂ ਵੀ ਲੱਖ ਲੁੱਖ ਜੀ ਜਿੱਕਣਾ ਹਵਾ ਜੀ ਵੀ ਚੱਲਦੀ ਸੀ ਕਈ ਵਾਰ, ਆਏ ਵੀ ਤਾਂ ਵੀ ਲੱਖ ਵੀ ਸਕਦਾ।
ਹਾਂ।
ਪਰ ਹੁਣ ਕਹਿੰਦੇ ਵੀ ਸਾਉਣ ਚੱਲਦਾ ਬਾਈ, ਸਾਉਣ ਦਾ ਫਿਰ ਤੈਨੂੰ ਪਤਾ ਹੀ ਹੈ ਵੀ ਇਹਨੇ ਤਾਂ ਆਪਣੇ ਰੰਗ ਦਿਖਾਉਣੇ ਆ ਬਾਈ। ਜੇ
ਉਹ ਆ ਜਾ ਸੁੱਕ ਪੱਕੇ, ਆ ਜਾ ਇੱਧਰ।
ਟੈਂਪੂ ਆ ਗਿਆ,
ਸੁੱਕ ਪੱਕੇ ਡੈਡੀ
ਉਹ
ਟੈਂਪੂ ਇਹਦਾ,
ਦਾ
ਬਲੈਕ ਦੇ ਟੈਂਪੂ ਆ ਗਿਆ ਇਹਦਾ,
ਹੈਂ, ਚੱਕੀ ਬੈਗ ਫਿਰ
ਉਹ ਟੈਂਪੂ ਆ ਗਿਆ ਇਹਦਾ।
ਟੈਂਪੂ ਆ ਗਿਆ ਓਏ।
ਬਾਈ।
ਹਾਂ,
ਆ ਗਏ ਹੈਂ।
ਦੇਖ ਲੈ, ਪਿੱਤ ਠਾਉਣੀ ਹੋ ਜਾ ਇੰਨੇ ਨੂੰ ਛੱਲੀ ਚੱਕ ਥੱਲੇ।
ਇੱਧਰ ਨੂੰ ਕਹ ਟੈਂਪੂ ਵਾਲੇ ਦਾ ਬੈਗ ਲਾ ਲੈ ਇੱਧਰ ਨੂੰ ਮਾੜਾ ਜਿਹਾ।
ਫਿਰ ਲਾ ਲਾ ਕੇ ਉਰਲੇ ਪਾਸੇ ਨੂੰ ਪੱਕੀ ਨੂੰ।
ਆਹੋ, ਮੀਂਹ ਰੋਜ਼ ਚਾੜੂ ਨਾ।
ਉਹਨੂੰ ਕਰਨਾ ਤਾਂ ਪੈਣਾ, ਉਹਨੂੰ ਤਾਂ ਸਿੱਧੀ ਚੜਾ ਲਾ ਉੱਧਰ।
ਭਾਈ ਟਾਕੀ ਵੀ ਦੂਏ ਪਾਸੇ ਆ, ਟਾਕੀ ਦੂਏ ਪਾਸੇ, ਡਰਾਈਵਰ ਟਾਕੀ ਨੂੰ ਪਾੜੂਗੇ।
ਉਹ ਉੱਥੇ ਲਾ ਲੈਣਾ ਉਹਨੇ। ਹੈਂ,
ਡਰਾਈਵਰ ਨਾ ਨਾ, ਉਹਨੂੰ ਤਾਂ ਸਿੱਧਾ ਚੜਾ ਲਾ ਮੇਰੇ ਗੇਟ ਤੇ ਨੂੰ ਇੱਥੇ ਚੜ ਜੂਗਾ ਉਹ।
ਆਹੋ ਆਹੋ ਆਹੋ, ਸਿੱਧਾ
ਇਹਦਾ ਪਿੱਛੇ ਦੇ
ਚੱਲ
ਕਢਾ ਦੇਗਾ।
ਚਲੋ ਤਾਂ
ਲੈ ਭਾਈ,
ਉਹਨੂੰ ਕਹ ਸਿੱਧਾ ਹੀ ਚੜਾ ਲਾ ਬਾਈ, ਉਹਨੂੰ ਕਹਿ ਸਿੱਧਾ।
ਏ
ਹਾਂ, ਲਈ ਸਮਝਦਾਰ ਆ ਉਹ।
ਆਹ ਦੇ, ਚੱਲ ਆ ਪਿੱਛੇ ਆ, ਪਿੱਛੇ ਪਿੱਛੇ ਟਾਕੀ।
ਲੈ ਹੈਗੀ ਟਾਕੀ ਉਹ।
ਪਿੱਛੇ
ਹਾਂ ਲੋ ਬਾਈ,
ਹਾਂ,
ਲੈ ਬਾਈ, ਬੰਦਾ ਚੜ ਗਿਆ ਆਪਣਾ।
ਸ਼ਾਬਾਸ਼ ਸ਼ਾਬਾਸ਼।
ਚੱਲ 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 ਚੱਲ। ਓ ਲੈ ਬਾਈ, ਅੱਛਾ ਕਿਹੜੇ ਹਿਸਾਬ ਨਾਲ ਚੱਲਦਾ ਕੰਮ?
ਇਹ ਹੁਣ ਮੈਨੂੰ ਹੁਣ ਚੇਤੇ ਆਉਣ ਲੱਗ ਗਿਆ, ਇਹਨੂੰ ਦੇਖ ਕੇ ਸਾਰਾ ਜੀ ਵੀ ਇਹ ਜਿਹੀ ਪਤਾ ਗੋਲ ਗੋਲ ਨਾ ਆਹੀ ਚੀਜ਼ ਸੀ ਇਹਦੇ ਨਾਲ।
ਸਾਰ ਵਜੇ ਦੇ ਤੈਨੂੰ ਮੈਂ ਵੀਡੀਓ ਦਿਖਾਉਂਗਾ।
ਹਾਂ
ਹਾਂ
ਮੇਰੇ ਵਿਆਹ ਨੂੰ ਜਿਹੜਾ ਉਹ ਮੈਂ ਪਾਉਣਾ ਤੇ ਗੱਲ ਤੇ ਆਵੇ ਭਾਈ ਖੜਾ ਲਾਠੀ ਕੋਈ ਬੜੀ ਕਰ ਨੰਬਰ। ਇਹ ਆਹੀ ਚੀਜ਼ ਹੈ, ਜਮਾਂ ਹੀ ਆਹੀ ਚੀਜ਼ ਹੈ ਪਈ ਹੈ ਮੇਰੇ
ਨੇਤਰ ਬਾਈ ਦੇ
ਹਾਂ, ਉਹੀ ਆ।
ਕੋਲ ਫੋਟੋ।
ਨਾ ਫੋਟੋ ਪਈ ਮੇਰੇ ਕੋਲ ਇੱਕ ਨਹੀਂ ਹੈ।
ਤੇਰੇ ਕੋਲ ਤਾਂ
ਬੱਲੇ ਬੱਲੇ ਬੱਲੇ, ਇੱਧਰ ਤੇ ਕਿਤੇ ਨੇ ਦੌੜਨਾ ਜਾਂ ਕਿਤੇ ਜਹਾਜ਼ ਆ ਜਾਣਾ, ਲੀਪੜੀਆਂ ਪੈ ਜਾਣੀਆਂ ਇਹਦੀਆਂ। ਜਦ ਉਧਰ ਜਹਾਜ਼ ਆ ਜਾਣਾ, ਸਾਨੂੰ ਫਿਕਰ ਪੈਣਾ ਵੀ ਸਰਬਜੀਤ ਜੇ ਇਕੱਲਾ ਹੋਇਆ ਉਹਦਾ ਪਤਾ ਨਹੀਂ ਕਿਆ ਬਣੂਗਾ।
ਬਿਜਲੀ ਤੇ ਲਸ ਡਰਦਾ ਹੁੰਦਾ ਤਾਂ। ਸਹੀ ਗੱਲ ਹੈ।
ਓਏ ਰੱਬਾ।
ਕੱਦਾ ਕਹਿੰਦਾ ਘਰ ਮੀਂਹ ਪੈਂਦਾ, ਮੀਂਹ ਪੈਂਦਾ, ਆਉਂਦਾ ਨਹੀਂ ਤਾਂ।
ਅੱਛਾ,
ਬਹਾਨੇ ਤਾਂ ਹੁੰਦੇ ਹੀ ਆ।
ਤਾਂ ਪੈਣਾ ਹੀ ਪੈਂਦਾ।
ਇੰਨਾ ਲੋਕ ਵੀ ਚਲੀ ਜਾ ਕੇ ਅਸੀਂ ਗਏ ਨਹੀਂ ਕਦੇ ਇਹ ਵੀ ਗਏ ਨਹੀਂ ਕਦੇ ਵੀ।
ਹਾਂ,
ਤੇ ਜਾਂਦੇ ਤੇ ਇਹਦਾ ਚਲੇ ਗਿਆ, ਇੱਕ ਚਲੇ ਗਿਆ ਹੁੰਦਾ ਕਿ ਚਲੀ ਗਿਆ ਹੁੰਦਾ, ਦੇਖ ਲੈ ਚਲੀ
ਜਾਣਾ ਕਿਆ ਤਾਂ ਅਸੀਂ, ਹਾਂ, ਜਾਣਾ ਕਿਆ ਤਾਂ
ਹਾਂ
ਗਿਆ ਵੀ ਸਾਡੇ ਚੱਲਦਾ।
ਯਾਰ ਦਾ ਟਾਈਮ ਪਤਾ ਕਿਸੇ ਦਾ ਆ। ਜਿਹੜੀ ਛਤਰੀ ਲਈ ਫਿਰਦੇ ਇਹਦੇ ਪਰ ਸਾਲਾ ਥੈਲਾ ਲਾਇਆ ਬੰਦਾ ਚੋਣ ਲੱਗ ਜਾਂਦਾ ਤਾਂ
ਪਹਿਲਾਂ ਲਾਇਆ ਹੁੰਦਾ ਤਾ
ਹਾਂ,
ਆ ਥੈਲਾ ਲਾ ਲੈਣਾ ਛਤਰੀ ਇਹੀ ਜਾਂਦੇ ਤੇ
ਆ ਜਿਹੜਾ ਹੁਣ ਬੈਗ ਪਾ ਕੇ ਲਿਆਏ
ਹਾਂ
ਨਵੀਂ ਛਤਰੀ
ਬੈਗ
ਰੇ ਵਾਲਾ
ਪਰ ਲਾ
ਥੈਲੇ
ਥੈਲਾ ਉੱਪਰ ਫਿੱਟ ਕਰ ਦੇਣਾ, ਉਹ ਸਾਲਾ ਚੋਣ ਲੱਗ ਜਾਣਾ।
ਉਹ ਨਾਲੇ ਹੋਰ ਤਾਂ ਜਦ ਮੈਡਮਾਂ ਵੀ
ਥੈਲੇ ਦੇ ਹੀ ਬੈਗ ਦੇ ਝੋਲੇ ਸਾਡੇ ਪਾਸ।
ਫਿਰ ਜਿਹੜਾ ਇਹ ਸਾਲਿਆਂ ਨੇ ਜਾ ਇਹਨਾਂ ਨੇ ਜਾ ਕੇ ਬੈਠਣਾ ਬੈਂਚਾਂ ਪਰ, ਹੁਣ ਅਸੀਂ
ਨਹੀਂ ਜਾਇਆ ਕਰਦੀਆਂ, ਵੀ ਨਹੀਂ ਆ ਜਾਏ ਕਿਤੇ ਨਾਲ ਜਾਣਾ ਉੱਪਰ।
ਅੱਪਾ ਟਾਟਾ।
ਬੈਠਣਾ ਥੱਲੇ ਬੋਰੀ ਘਰ ਤੇ ਜਾਣੀ ਵਿਛਾਉਣੇ ਨੂੰ
ਆ ਗਿਆ।
ਜਾਣੀ ਇਹਨਾਂ ਕੋਲ ਬਹਾਨਾ ਨਹੀਂ ਹੈਗਾ, ਉਹ ਇਹਨਾਂ ਕੋਲ ਬਹਾਨਾ ਨਹੀਂ ਨਾ ਗੱਡੀ 'ਚ ਜਾਣਾ, ਸਾਰਾ ਕੁਝ ਘਰ ਤੇ ਰੋਟੀ ਲੈ ਕੇ ਚਲੀ ਗਏ।
ਆਇਆ ਨਹੀਂ ਫੇਰ।
ਸਾਡੇ ਕੋਲ ਤਾਂ ਬਹਾਨਾ ਤਾਂ ਸਾਡੀ ਤਾਂ ਫੱਟੀ ਗਿੱਲੀ ਹੋ ਜਾਣੀ ਹੈ,
ਹਾਂ,
ਫੱਟੀ ਗਿੱਲੀ ਹੋ ਜਾਣੀ ਸਾਡੀ।
ਲਿਖਿਆ ਦਾ ਕੰਮ ਹੀ ਦੇਖਣਾ ਮਾਸਟਰਾਂ ਦਾ।
ਮਾਸਟਰ ਵੀ ਨੀ ਜਾਇਆ ਕਰਦੇ ਵੀ ਨਦੀ ਨਾ ਜਾਵੇ ਕਿਤੇ।
ਇਹ ਵੀ ਗੱਲ ਦੀ ਨਦੀਆਂ ਦਾ ਚੱਕਰ ਵੀ ਤਾਂ ਵਿੱਚ
ਜਾਂ ਨਦੀ ਆਉਣੀ।
ਦੇਖ ਲੈ।
ਕਈ ਵਾਰ ਸਕੂਲੋਂ ਆ ਕੇ ਪਿੱਛੇ ਜ਼ਿਆਦਾ ਨਦੀ ਆ ਗਈ ਸੀਗਾ ਕਰੂੰਗੇ।
ਪੱਟੀ ਵਾਲੀ ਗੱਲ ਤਾਂ ਹੈ।
ਬਾਜੀ ਉਹ ਛੁੱਟੀ ਹੋ ਜਾਂਦੀ ਸੀ,
ਆ ਮੈਨੂੰ ਸਾਨੂੰ ਵੀ ਹੋਈ ਐ, ਬੱਸ ਨਹੀਂ ਤੇ।
ਛੁੱਟੀ ਹੁੰਦੀ ਸੀ, ਮਾਸਟਰ ਕੋਈ ਆਉਂਦਾ ਨਹੀਂ ਤੇ ਨਦੀ ਇੱਧਰ ਵੀ ਨਦੀ ਆਣੀ, ਇੱਧਰ ਵੀ ਆਣੀ, ਬਸ
ਹਾਂ, ਬੱਸ ਨਹੀਂ ਤੇ ਆਉਂਦੀ ਹੈਗੀ।
ਸਾਈਕਲਾਂ ਪਰ ਮਾਸਟਰ ਦੇ
ਸਾਈਕਲਾਂ ਮਾਸਟਰ ਤੇ
ਹੁਣ ਹੁੰਦੇ ਨਹੀਂ ਕੋਈ।
ਕਿਹੜੇ ਸਕੂਟਰ ਤੇ ਘੁੰਮ ਗਏ।
ਯਾਰ ਦੂਏ ਤੇ ਹੈਲੀਕਾਪਟਰ ਰੇੜੇ ਘਮਾਰਾਂ ਵਾਲੇ ਉਸ ਤੇ ਰੇੜੇ।
ਹਾਂ, ਦੇਖ ਲੈ, ਯਾਦ ਆ ਉਹ ਨਦੀ 'ਚ ਰੇੜੇ ਲਾ ਕੇ।
ਇੱਧਰ ਵਿੱਕੀ ਨੇ ਯਾਰ ਬਜਿੰਦਰ ਨੇ ਪਾਰ ਖੜੇ ਰਿਹਾ ਕਰਨਾ, ਪੜ੍ਹਨੇ ਜਾਂਦੇ ਹੁੰਦੇ ਨਾ ਰੋਪੜ, ਅਸੀਂ ਇੱਧਰ ਦੇ ਬਾਏ ਬਾਏ ਕਰੀ ਜਾਣਾ ਵੀ ਰੋਇਓ ਨਾ।
ਹਾਂ ਨਿਆਣਾ
ਕਈ ਵਾਰ ਤਾਂ ਰਾਤ ਨੂੰ ਸਕੂਲ 'ਚ ਗੱਡੀ ਵਿਚਾਰਿਆਂ ਦੇ।
ਸਹੀ ਗੱਲ ਹੈ।
ਇਹ ਵੀ ਸਮਾਂ ਹੈ।
ਹੋਰ ਨਦੀਆਂ ਬਹੁਤ ਆ ਜਾਂਦੀਆਂ,
ਲੈ ਭਾਈ, ਚੱਕ ਲਿਆ ਹਥਿਆਰ ਆਪਣੇ। ਨਦੀ ਆਉਂਦੀ ਵੀ ਬਾਈ ਬਹੁਤ ਤੇ ਨਦੀ ਤਾਂ ਬਾਈ ਮੈਨੂੰ ਲੱਗਦੀ ਹੁਣ ਇੱਕ ਦੋ ਦਿਨ ਚ ਆਊਗੀ।
ਬਹੁਤ ਨਦੀਆਂ ਆਉਂਦੀ ਹੈ।
ਮੀਂਹ ਸਭ ਪਾਸੇ ਹੀ ਹੈ ਇਹ।
ਹਾਂ ਇਹ ਤਾਂ ਜੇ ਮੀਂਹ ਪਊਗਾ ਜੇ ਤਾਂ ਆਊ, ਕੱਲ੍ਹ ਵਾਲ ਤਾਂ ਆਈ ਨਹੀਂ ਸੀ।
ਇਹ ਗੱਲ ਹੈ। ਆਹ ਹੈਗਾ ਸਾਰੇ ਪਾਸੇ ਨਹੀਂ ਆਈਡੀਆ ਹੈਗਾ ਤੈਨੂੰ?
ਹਾਂ ਹਾਂ
ਮੈਂ ਤਾਂ ਰੋਜ਼ ਹੀ ਆ ਜਾਣਾ ਮੈਸੇਜ, ਰੋਪੜ, ਸ਼ਹੀਦ ਭਗਤ ਸਿੰਘ ਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਮੇਂ ਤੇਜ਼ ਬਾਰਿਸ਼ ਹੋਣੇ ਕੀ ਸੰਭਾਵਨਾ ਹੈ ਨਾ।
ਹਾਂ, ਨਾਲੇ ਬਿਜਲੀ।
ਨਾਲੇ ਬਿਜਲੀ, ਹਾਂ ਗੱਲ ਬਿਜਲੀ ਦਾ ਮੈਸੇਜ ਆਉਂਦਾ ਨਾ, ਪੰਜਾਬੀ ਚ ਲਿਖ ਕੇ ਆਉਂਦਾ।
ਹਾਂ, ਪੰਜਾਬੀ ਹੁਣ ਪਰਸੋਂ ਚੌਥੇ ਤੇ ਆਉਣ ਲੱਗਿਆ ਪੰਜਾਬੀ ਚ, ਨਹੀਂ ਅੰਗਰੇਜ਼ੀ ਚ ਤਾਂ।
ਹਾਂ,
ਬਾਈ ਹੁਣ ਗੰਨਿਆਂ ਦਾ ਹਾਲ ਠੀਕ ਆ? ਓਕੇ।
ਗੰਨੇ ਠੀਕ ਹੈ, ਗੰਨਿਆਂ ਕਹਿੰਦੀ ਜਾ ਵੀ ਨਹੀਂ ਹੋਇਆ ਹਲੇ ਅੱਜ।
ਗੰਨੇ ਦਾ ਠੀਕ ਹੈ ਜੀ। ਹੁਣ ਜੇਕਰ ਆਹ ਮੀਂਹ ਪੈ ਕੇ ਕਿਤੇ ਹਵਾ ਚੱਲ ਗਈ, ਫਿਰ ਔਖਾ ਹੋ ਗਿਆ।
ਕੱਲ ਹਵਾ ਦੇ ਬਾਅਦ ਤਾਂ ਚਰੀਆਂ ਚੁਰੀਆਂ ਤੇ ਗਿਰ ਗਈਆਂ।
ਅੱਛਾ।
ਮੈਂ ਕੱਲ ਨਹੀਂ ਹੋ ਰਿਹਾ।
ਹਾਂ, ਕੱਲ ਜਿਹਨੇ ਮੀਂਹ ਹੋ ਗਿਆ,
ਕੱਲ ਹਵਾ ਆ ਗਈ ਨਾ,
ਹੂੰ।
ਪੱਕੀ ਗੱਲ ਹੈ, ਪੰਗਾ ਪਿਆ
ਚਰੀਆਂ ਗਿਰ ਗਈਆਂ ਕੱਲ ਸਾਰੀ ਚਰੀਆਂ ਬਾਜਰੇ ਗੰਨੇ ਵੀ ਹਿਲਾਏ ਮਾੜੇ ਮੋਟੇ, ਜਿਹੜੀ ਠੀਕ ਆ ਗੰਨੇ ਹਲੇ।
ਹਿੱਲੇ ਆ। ਹਾਂ
ਲੈ ਭਾਈ, ਮੀਂਹ ਵਾਲਾ ਪਾਣੀ ਹੁਣ ਇੱਥੇ ਨੂੰ ਕੰਟਰੋਲ ਚ ਰੁਕਣ ਲੱਗ ਗਿਆ, ਬਸ ਗਿਰ ਲਿਆ ਜ਼ਿਆਦਾ, ਪਰ ਉਹ ਖੱਤੀ ਭਰਨੀ ਹੈ ਹਲੇ।
ਬਸ ਪੁੱਜ ਜਾਣਾ ਸ਼ਾਮ ਥਾਈ ਸਤਲੁਜ ਚ, ਇਹ ਸਤਲੁਜ ਦਰਿਆ ਚ ਪੁੱਜ
ਹੈਂ?
ਹਾਂ, ਹੌਲੇ ਹੌਲੇ ਚੋਈ ਚੱਲ
ਜਾਣਾ ਸਾਰਾ ਹੀ ਇਹ।
ਹਾਂ, ਇਹ
ਪਈ, ਚੋਈ ਤਾਂ ਨਹੀਂ ਇੰਨੀ ਚੱਲੀ।
ਚੱਲ ਵੀ ਚੱਲਦੀ ਹੋਈ
ਚੱਲਦੀ ਐ।
ਅੱਛਾ,
ਇੰਨਾ ਨਹੀਂ ਪੈ ਲਿਆ ਕੱਲ।
ਚੋਈ ਤਾਂ ਪਾਰ ਐ, ਚੋਈ ਪਾਰ ਐ, ਹੁਣ ਨਹੀਂ ਚੋਈ ਕਿ ਨਹੀਂ ਦੇਖਣ ਦੀ ਲੋੜ।
ਨਹੀਂ ਹੈਗਾ ਮੈਂ ਚੋਈ ਵਾਲੀ ਸਾਨੂੰ ਉਹ ਨਹੀਂ ਗੱਲ।
ਉਹ ਦੇਖ, ਇੱਕਣਾ ਪਾਣੀ ਗਿਰਦਾ ਟੀਨਾ ਪਰ ਤੇ ਦੇਖ ਤਾਂ ਛੇ ਪਤਨਾਲੇ ਚੱਲਦੇ ਆ। ਹੈਂ?
ਇਹਦਾ ਥੱਲੇ ਘੱਟ ਖੜਕਦੀ ਆ, ਗੋਹੇ ਵਾਲੀ ਬਹੁਤ ਖੜਕਦੀ ਆ। ਬਿਜਲੀ ਘੱਟ ਨਹੀਂ ਪੈਂਦਾ, ਪਾਣੀ ਅੰਦਰ ਪਿਆ ਤਾਂ ਬਹੁਤ ਪਾਣੀ ਹੁੰਦਾ।
ਬਿਜਲੀ ਪਾਣੀ ਦਾ ਆਨੰਦ ਬਹੁਤ ਲੈ ਰਹੇ ਆ ਸਾਰੇ ਜਣੇ, ਮੀਂਹ ਚ ਨਿਕਲੇ ਪਏ ਆ ਅੱਧੇ ਤਾਂ।
ਸਮੂਹ ਦਾ ਟਾਈਮ ਹੈ ਬਾਈ, ਮੈਂ ਸਮੂਹ ਸਜਾਉਣ ਦਾ ਟਾਈਮ ਹੈ ਸੱਜ ਰਹੇ, ਲੇਟ ਹੋ ਗਿਆ ਕੰਮ ਇੱਥੋਂ ਸਭ ਦਾ, ਇੱਥੋਂ ਜਾਣਾ ਸਾਰਿਆਂ ਦੇ ਹੁਣ।
ਹੈਂ?
ਮੈਂ ਇਸਾਂ ਦਾ ਕੱਖਾਂ ਦਾ ਕਿਸੇ ਨੇ ਪਾਣੀ ਪਿਲਾਉਣਾ, ਜੇ ਹਟੂਗਾ ਤਾਂ ਪਾਣੀ ਪਿਲਾ ਹੋਊਗਾ।
ਪਾਣੀ ਬਾਈ ਹੈ ਵੀ
ਇਹ ਗੱਲ ਹੈਗੀ ਹੈ।
ਇਹ ਤਾਂ ਫਿਰ ਹੈਗਾ ਹੀ ਹੈ ਬਾਈ। ਚਲੋ ਬਾਈ, ਚੱਲਦਾ ਕੰਮ। ਲੋ ਬਾਈ, ਇੱਕ ਨਾ ਚੱਲਦਾ ਪਾਣੀ ਵਾਲਾ ਕੰਮ। ਉਹ ਉੱਥੇ ਬੈਠੇ ਤੇ ਬਾਈ ਬਾਈ ਰਾਂ ਕੋਲ ਮਾੜਾ ਜਿਹਾ ਮੋਟਰਸਾਈਕਲ ਉਹ ਖੜਾਤਾ ਆਪਾਂ ਨੇ ਆਪਣਾ। ਖੇਤ ਕੰਨੀ ਵੀ ਗੇੜਾ ਮਾਰਿਆ ਜਾਏ। ਆ ਲੋ, ਮਹਿਕ ਵੀ ਮੀਂਹ ਦੇ ਵਿੱਚ ਫਿਰਦਾ ਭਿੱਜਿਆ। ਹਾਂ ਨਾ ਦੇਖ ਲੈ, ਆਨੰਦ ਆ ਗਿਆ ਹੈ ਨਾ।
ਕੀ ਕਹਿੰਦਾ?
ਚੱਲ ਓਏ, ਹੈਪੀ ਬਰਥਡੇ।
Thank you ਜੀ।
ਲੋ ਬਾਈ, ਮੀਂਹ ਵਾਲੇ ਨੇ ਚੱਕੇ ਪਏ ਫੱਟੇ।
ਪਤਨਾਲੇ ਬਾਈ ਪੂਰੇ ਚੱਲਦੇ ਐ ਨਾ। ਚਲੋ ਬਾਕੀ ਮਹਾਰਾਜ ਦੀ ਹੈ। ਇੱਥੇ ਤਾਂ ਮੈਂ ਤੁਹਾਨੂੰ ਦਿਖਾਉਂਦਾ ਪਾਣੀ ਕਿੱਧਰ ਨੂੰ ਅਟੈਕ ਕਰਦਾ। ਆਹ ਗਲੀ ਦਾ ਪਾਣੀ ਹੈ ਨਾ ਬਾਈ ਜਿਹੜਾ, ਆਹ ਦੇਖੋ ਭਰੀ ਪਈ ਗਲੀ। ਆਹ ਦੇਖੋ ਕਿੰਨਾ ਪਾਣੀ ਚੱਲਦਾ, ਇੱਕਣਾ ਚੱਲਦਾ ਹਰੇਕ ਦੇ ਘਰ ਤੇ ਪਾਣੀ। ਨਾਲੇ ਆਹ ਪਾਣੀ ਹੈ ਬਾਈ, ਦੇਖੋ ਐਨ ਸਾਫ਼ ਪਾਣੀ ਹੈ ਨਾ। ਇਹ ਪਾਣੀ ਤੁਹਾਨੂੰ ਦੱਸਦਾ ਮੈਂ, ਇੱਥੇ ਉਲਟ ਪਾਣੀ ਕਿੱਧਰ ਨੂੰ ਹੋ ਜਾਂਦਾ ਕਈ ਗੱਲਾਂ। ਆ ਲਓ, ਚਲੋ ਚੱਲਦੇ ਆਪਾਂ ਆਪਣੇ ਖੇਤ ਨੂੰ। ਲੋ ਬਾਈ, ਇੱਥੇ ਨੂੰ ਮਾਰਦਾ ਬਾਈ ਇੱਕ ਸਪੈਟ ਕਰਕੇ ਬੈਕ। ਆ ਲਾਗੇ ਲਾਗ ਪੈਪ ਜਾਂਦਾ, ਉਹ ਉੱਥੇ ਤੇ ਪਾਣੀ ਇੱਥੇ ਨੂੰ ਬੈਕ ਮਾਰਦਾ, ਫਿਰ ਔਖਾ ਹੁੰਦਾ। ਆ ਲੋ ਬਾਈ, ਸਾਰੇ ਖੇਤ ਆ ਜਿਹੜੇ ਹੁਣ ਧਾਨਾਂ ਦੀ ਫਸਲ ਸਮਝ ਲਓ ਪਾਰੇ ਪਈ ਸਾਡੇ ਏਰੀਏ 'ਚ ਤਾਂ। ਬੱਦਲ ਵੀ ਗਰਜੀ ਜਾਂਦਾ ਨਾਲ ਦੀ ਨਾਲ। ਐਨ ਬਾਈ ਫੁੱਲ ਬਟਾ ਫੁੱਲ ਹੋ ਗਿਆ ਪਾਣੀ। ਆ ਲਓ, ਬਿਜਲੀ ਵੀ ਜ਼ੋਰ ਦੀ ਗਰਜ ਰਹੀ ਹੈ ਨਾ। ਸਹੀ ਚੱਲ ਰਿਹਾ ਕੰਮ। ਕਿਆ ਮੋਟਰਾਂ ਨੇ ਕਰਨਾ, ਜਿਹੜਾ ਕੁਦਰਤ ਆ ਉਹ ਬਾਈ ਪਰਮੇਸ਼ਰ ਪਰਮੇਸ਼ਰ ਹੀ ਹੈ। ਦੇਖ ਲਓ, ਇਹਨਾਂ ਕਿੱਥੇ ਆਪਾਂ ਭਰ ਦਾਂਗੇ। ਲੋ, ਇੰਨਾ ਵਜਨ ਹੋ ਗਿਆ ਵੀ ਮਿਰਚਾਂ ਦੇ ਬੂਟੇ ਵੀ ਜਿਹੜੇ ਗਿਰ ਜੇ। ਮਿਰਚ ਲੱਗੀ ਵੀ ਬਾਈ ਬਹੁਤ ਆ, ਭਰਵੇਂ ਆ ਬੂਟੇ। ਚਲੋ, ਗਰਜ ਰਿਹਾ ਬਾਈ ਪੂਰਾ ਬੱਦਲ, ਚੱਲ ਰਿਹਾ ਕੰਮ। ਆ ਲਓ। ਲੈ ਬਾਈ, ਮੀਂਹ ਘਟ ਗਿਆ ਵੀ ਪੰਮੂ ਦੇ ਜਾਣ ਤੋਂ ਬਾਅਦ। ਆ ਲਓ, ਇਹ ਬੱਸਾਂ ਇੱਕਣਾ ਹੀ ਚੱਲਦੀਆਂ ਬੱਸਾਂ 'ਚ। ਲੋ ਬਾਈ, ਮੀਂਹ ਪੈਣ ਤੋਂ ਬਾਅਦ ਦੇ ਪਾਣੀ ਦੇਖੋ ਵੀ ਸਾਰਾ ਇਕੱਠਾ ਹੋ ਕੇ ਜਦੋਂ ਨਿਕਲਦਾ, ਬਸ 15-20 ਮਿੰਟ ਦੀ ਗੱਲ ਆ, ਸਾਰਾ ਹੀ ਉਤਰ ਜਾਣਾ ਇਹ। ਵੀ ਇੱਕ ਗੱਲਾਂ ਸਾਰੇ ਪਿੰਡ ਦਾ ਪਾਣੀ ਬਾਈ, ਜਿਹੜਾ ਨੀਵੀਂ ਸਾਈਡ ਨੂੰ ਆਉਂਦਾ ਪਿੰਡ, ਪਰਲੀ ਸਾਈਡ ਉੱਚਾ, ਇੱਧਰ ਨੂੰ ਸਾਡੇ ਕਨੀ ਨੂੰ ਬਾਈ ਨੀਵਾਂ ਹੈ, ਸਾਰਾ ਉਤਰ ਜਾਣਾ ਪਾਣੀ। ਦੇਖ ਲਓ।